ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਮੈਂ ਬਣਾ ਰਹੀ ਸੀ ਚਾਹ, ਤੇ ਚਾਹ ਮੇਰੀ ਉਬਲ ਗਈ ਸੀ, ਦੁੱਧ ਮੈਂ ਪਾਤਾ ਤੇ ਆਜੋ ਜੀ ਤੁਸੀਂ ਵੀ ਪੀ ਲਓ ਗਰਮ ਗਰਮ ਚਾਹ। ਤੇ ਇੱਧਰ ਸਵੇਰ ਸਾਡੇ ਲਾਈਟ ਚਲੀ ਗਈ ਰਾਤ ਦੀ 10 ਵਜੇ ਦੀ ਤੇ ਹਜੇ ਤੱਕ ਆਈ ਨਹੀਂ ਸੀ। ਤੇ ਰਾਤ ਸਾਰੀ ਰਾਤ ਅਸੀਂ ਗਰਮੀ 'ਚ ਹੀ ਹੈ ਨਾ ਕੱਢੀ ਪੱਖੇ ਥੱਲੇ, ਤੇ ਜੇ ਬਾਹਰ ਖੋਲ੍ਹਦੇ ਸੀ ਤਾਂ ਬਿੱਲੀ ਵੜਦੀ ਸੀ ਬਲੂੰਗੜਾ ਲੈ ਕੇ ਹੈ ਨਾ। ਤੇ ਬਲੂੰਗੜਾ ਜਿਹੜਾ ਕੱਲ੍ਹ ਵੜਿਆ ਸੀ ਸਾਡੇ ਪੇਟੀਆਂ ਦੇ ਅੰਦਰ ਤੇ ਮਸਾਂ ਹੀ ਅਸੀਂ ਕੱਢਿਆ। ਤੇ ਰਾਤ ਨੂੰ ਹੈ ਨਾ ਬਿੱਲੀ ਆਪ ਹੀ ਲੈ ਕੇ ਗਈ 10:30 ਵਜੇ। ਫਿਰ ਅਸੀਂ ਬਾਹਰ ਲਾ ਲਿਆ, ਫਿਰ ਅਸੀਂ ਖੋਲ੍ਹਿਆ ਨਹੀਂ ਡਰਦੇ ਮਾਰੇ, ਮੈਂ ਕਿਹਾ ਜੇ ਫੇਰ ਲੈ ਆਈ ਮੁੜ ਕੇ ਫੇਰ ਨਹੀਂ ਨਿਕਲਣਾ, ਕਿਉਂਕਿ ਛੋਟੇ ਬਹੁਤ ਆ ਬਲੂੰਗੜੇ। ਤੇ ਤਾਂ ਕਰਕੇ ਫਿਰ ਅਸੀਂ ਗਰਮੀ 'ਚ ਹੀ ਪਏ ਰਹੇ, ਕੂਲਰ ਫਿਰ ਬੰਦ ਸੀ ਲਾਈਟ ਤੋਂ ਬਿਨਾਂ, ਤੇ ਬਾਕੀ ਸਾਰਿਆਂ ਦੇ ਹੈਗੇ ਸੀ। ਅਸੀਂ ਆਖਿਆ ਕਿਤੇ ਫਿਰ ਫੇਸ ਉੱਡ ਗਿਆ ਹੋਊਗਾ ਸਾਡਾ, ਤੇ ਪਰ ਫੇਸ ਨਹੀਂ ਸੀ ਉੱਡਿਆ, ਤੇ ਬਸ ਖਰਾਬ ਸੀ ਲਾਈਟ ਘਰੋਂ ਹੀ। ਤੇ ਆਹ ਦੇਖੋ ਜੀ ਹੈ ਨਾ ਹਜੇ ਹਨੇਰਾ ਹੀ ਆ ਤੇ ਦਿਨ ਚੜ੍ਹਿਆ ਨਹੀਂ ਸੀ ਤੇ ਮੈਂ ਉੱਠ ਗਈ ਸੀ। ਤੇ ਇੱਥੇ ਫਿਰ ਆਪਾਂ ਚੱਲੇ ਸੀ ਮੰਦਰ। ਅੱਜ ਹੈਗਾ ਸੋਮਵਾਰ ਦਾ ਦਿਨ ਸ਼ਿਵ ਭੋਲੇ ਦਾ, ਤੇ ਸ਼ਿਵ ਭੋਲੇ ਦਾ ਫਿਰ ਮੈਂ ਸੋਮਵਾਰ ਦੇ ਸੋਮਵਾਰ ਦੀਵਾ ਜ਼ਰੂਰ ਲਾ ਕੇ ਆਉਂਦੀ ਹਾਂ, ਜੋਤ ਜਗਾ ਕੇ ਆਉਂਦੀ ਹਾਂ ਮੰਦਰ ਦੇ ਵਿੱਚ। ਤੇ ਜਲ ਪਾ ਲਿਆ ਸੀ ਮੈਂ ਕੱਚੀ ਲੱਸੀ, ਤੇ ਫੁੱਲ ਤੋੜ ਲਏ ਸੀ, ਦੀਵਾ ਬਣਾ ਲਿਆ ਸੀ ਆਟੇ ਦਾ, ਤੇ ਬਸ ਧੂਪ ਬੱਤੀ ਲੈ ਲਈ ਸੀ ਆਪਦੀ। ਫਿਰ ਮੰਦਰੋਂ ਆ ਕੇ ਫਿਰ ਮੈਂ ਲੱਗ ਗਈ ਸੀ ਇੱਥੇ ਰੋਟੀ ਪਕਾਉਣ, ਤੇ ਟਾਈਮ ਹੋ ਗਿਆ ਸੀ 6:45 ਦਾ। ਤੇ ਰਿਸ਼ੂ ਕਹਿੰਦਾ ਮੈਂ ਰੋਟੀ ਖਾਣੀ ਨਹੀਂ, ਮੇਰਾ ਟਾਈਮ ਹੋਣ ਵਾਲਾ, 5 ਕੁ ਮਿੰਟ ਹੀ ਰਹਿ ਗਏ ਸੀ। 6:45 ਤਾਂ ਅਸੀਂ ਮੰਦਰੋਂ ਤੁਰੇ ਸੀ ਤੇ ਹੁੰਦੇ ਹੁੰਦੇ 15 ਮਿੰਟ ਲੱਗ ਹੀ ਜਾਂਦੇ ਸਾਨੂੰ। ਤੇ ਫਿਰ ਇਹ ਕਹਿੰਦਾ ਮੈਂ ਖਾਣੀ ਨਹੀਂ, ਮੈਂ ਕਿਹਾ ਵੀ ਤੇਰੀ 7:15 'ਤੇ ਵੈਨ ਆਊਗੀ, ਉਦੋਂ ਨੂੰ ਮੈਂ ਬਣਾ ਦਿੰਦੀ ਹਾਂ ਦੋ ਪਰੌਂਠੇ ਜਲਦੀ ਜਲਦੀ। ਫਿਰ ਮੈਂ ਇੱਥੇ ਫਟਾਫਟ ਬਸ ਦਹੀਂ ਪਾਤਾ ਇਹਦਾ ਥਾਲੀ ਦੇ ਵਿੱਚ, ਤੇ ਮੈਂ ਰੋਟੀ ਬਣਾ ਦੂੰਗੀ ਇਹਦੀ ਦਵਾ ਦਵ ਪਰੌਂਠੇ। ਤੇ ਲੈ ਕੇ ਤਾਂ ਇਹ ਜਾਂਦਾ ਨਹੀਂ, ਕਹਿੰਦਾ ਬਸ ਮੈਂ ਖਾ ਕੇ ਜਾਊਂਗਾ। ਫਿਰ ਇੱਕ ਪਰੌਂਠੇ ਖਾ ਕੇ ਗਿਆ ਇਹ, ਤੇ ਬਸ ਫਿਰ ਇਹਨੇ ਖਾ ਲਿਆ ਸੀ, ਨਾਸ਼ਤਾ ਕਰ ਲਿਆ ਸੀ ਤੇ ਸਕੂਲ ਚਲਿਆ ਗਿਆ ਸੀ, ਇਹਦੀ ਵੈਨ ਆ ਗਈ ਸੀ। ਫਿਰ ਮੈਂ ਇੱਧਰ ਆ ਗਈ ਸੀ ਰਸੋਈ ਦੇ ਵਿੱਚ ਰੋਟੀ, ਫਿਰ ਮੈਂ ਸਾਰੀਆਂ ਪਰੌਂਠੇ ਬਣਾਤੇ ਸੀ, ਮੈਂ ਕਿਹਾ ਚੱਲ ਵੀ ਬਣਾ ਦਾਂ, ਤੇ ਵਾਰ ਵਾਰ ਕੀ ਗੈਸ ਬੰਦ ਕਰਨਾ ਚਾਲੂ ਕਰਨਾ। ਤੇ ਬਸ ਫਿਰ ਮੈਂ ਇੱਥੇ ਨਾ ਉਹ ਦੁੱਧ ਵਾਲਾ ਚਾਹ ਵਾਲਾ ਟੋਪੀਆ ਮਾਂਜਣ ਲੱਗੀ ਸੀ। ਮੈਂ ਕਿਹਾ ਵੀ ਇਹਨੂੰ ਮਾਂਜ ਕੇ ਤੇ ਮੈਂ ਦੁੱਧ ਨੂੰ ਉਬਾਲਾ ਦੇ ਦਾਂ, ਵੀ ਲਾਈਟ ਦਾ ਕੀ ਪਤਾ ਕਦੋਂ ਆਊਗੀ, ਕਿਉਂਕਿ ਰਾਤ 10 ਵਜੇ ਦੀ ਗਈ ਸੀ, ਸੁਬਾਹ ਤੱਕ ਹੈ ਨਾ 9 ਵੱਜਣ ਵਾਲੇ ਸੀ, ਆਈ ਨਹੀਂ ਸੀ। ਤਾਂ ਕਰਕੇ ਫਿਰ ਮੈਂ ਇਹਨੂੰ ਚਾਹ ਪੱਤੀ ਵਾਲਾ ਪਾਣੀ ਸੀ, ਮੈਂ ਇਹਨੂੰ ਚੰਗੀ ਤਰ੍ਹਾਂ ਬਸ ਡੋਲ ਕੇ ਬਾਹਰ ਅਤੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਇਹਨੂੰ ਦੁੱਧ ਨੂੰ ਪੁਣਾਂਗੇ ਇਹਦੇ ਵਿੱਚ, ਟੋਪੀਏ ਦੇ ਵਿੱਚ, ਫਿਰ ਆਪਾਂ ਦੁੱਧ ਨੂੰ ਉਬਾਲੇ ਦੇ ਦਾਂਗੇ। ਅਤੇ ਉਹੀ ਗੱਲ ਹੀ ਹੋਈ ਸਾਡੇ ਨਾਲ ਜੇ ਅਤੇ ਸਾਨੂੰ ਤਾਂ ਐਂ ਸੀ ਵੀ ਹੈ ਨਾ ਫੇਸ ਉੱਡਿਆ ਹੋਇਆ। ਅਸੀਂ ਫੋਨ ਵੀ ਲਾਇਆ ਇੱਕ ਦੋ ਘਰਾਂ ਨੂੰ ਅਤੇ ਉਹ ਕਹਿੰਦੇ ਵੀ ਫੇਸ ਲਾਈਟ ਸਾਡੇ ਵੀ ਹੈ ਨਹੀਂ, ਉਹ ਜਾਣ ਕੇ ਮਜ਼ਾਕ ਕਰਦੇ ਸੀ। ਅਤੇ ਅਸੀਂ ਸੋਚਿਆ ਵੀ ਚੱਲ ਵੀ ਫੇਸ ਹੀ ਉੱਡਿਆ ਹੋਊਗਾ ਸਾਡੇ, ਇਹਨਾਂ ਦੇ ਨਾਲ ਹੀ ਹੋਊਗਾ ਵੀ ਰਾਤ ਦੀ ਹੈ ਨਹੀਂ। ਫਿਰ ਜਦੋਂ ਸੁਨੇਹਾ ਆਈ ਦੁਪਹਿਰੇ, ਅਸੀਂ 2 ਕੁ ਵਜੇ ਫੋਨ ਲਾਇਆ, ਮੈਂ ਕਿਹਾ ਪੁੱਛ ਤਾਂ ਵੀ ਲਾਈਟ ਆਈ ਨਹੀਂ ਰਾਤ ਦੀ ਗਈ। ਅਤੇ ਫਿਰ ਜਦੋਂ ਫੋਨ ਲਾਇਆ, ਉਹ ਕਹਿੰਦੇ ਨਹੀਂ, ਸਾਡੇ ਤਾਂ ਹੈਗੀ ਰਾਤ ਵੀ ਸੀ, ਹੁਣ ਵੀ ਹੈਗੀ ਆ। ਅਤੇ ਮੁੜ ਕੇ ਉਹ ਹੱਸਣ ਲੱਗ ਗਏ। ਅਤੇ ਇਹੋ ਜਿਹਾ ਮਜ਼ਾਕ ਥੋੜ੍ਹਾ ਕਰਨਾ ਚਾਹੀਦਾ ਹੈ ਨਾ ਵੀ ਲਾਈਟ ਦਾ ਵੀ ਹੁਣ ਸਾਰੀ ਰਾਤ ਅਸੀਂ ਗਰਮੀ ਦੇ ਵਿੱਚ ਮਰੇ ਅਤੇ ਸੁਬਾਹ ਵੀ। ਅਤੇ ਫਿਰ ਹੈ ਨਾ ਮੈਂ ਕਿਹਾ ਲਾਈਟ ਤਾਂ ਫਿਰ ਆਈ ਹੋਈ ਆ ਅਤੇ ਆਪਣੇ ਕਾਹਤੋਂ ਨਹੀਂ ਆਈ? ਫਿਰ ਮੈਂ ਜੋੜ ਜੋੜ ਸੋਟੀ ਨਾਲ ਹਿਲਾਏ ਚੰਗੀ ਤਰ੍ਹਾਂ ਹੈ ਨਾ, ਅਤੇ ਜੋੜ ਤਾਂ ਵੈਸੇ ਠੀਕ ਹੀ ਸੀ, ਕਿਉਂਕਿ ਚੰਗੀ ਤਰ੍ਹਾਂ ਮੇਰੇ ਘਰ ਵਾਲੇ ਨੇ ਹੈ ਨਾ ਕੱਸ ਕੇ ਜੋੜ ਅਤੇ ਟੇਪਾਂ ਟੂਪਾਂ ਲਾਈਆਂ ਹੋਈਆਂ। ਅਤੇ ਬਸ ਜਿਹੜੀ ਉੱਥੇ ਬਾਥਰੂਮ ਦੇ ਵਿੱਚ ਸੁੱਚ ਆ ਮੇਨ, ਉਹੀ ਜਿਹੜੀ ਪਾਈ ਹੋਈ ਸੀ ਉਹੀ ਹੈ ਨਾ ਮੈਂ ਫਿਰ ਚੱਕ ਥੱਲ ਕੀਤੀ ਉਹਨੂੰ ਅਤੇ ਫਿਰ ਆ ਗਈ ਲਾਈਟ। ਅਤੇ ਫਿਰ ਸੋਣਾ ਤਾਂ ਅਸੀਂ ਕੀ ਸੀ, ਕਿਉਂਕਿ 3 ਵੱਜ ਗਏ ਸੀ ਹੈ ਨਾ, ਐਂ ਬਸ ਪੰਗੇ ਕਰਦਿਆਂ ਨੂੰ, ਲਾਈਟ ਦੇਖਦਿਆਂ ਨੂੰ। ਅਤੇ ਫਿਰ ਬਸ ਐਂ ਅਸੀਂ ਚੱਲ ਵੀ ਕੂਲਰ ਚਲਾ ਲਿਆ ਸੀ, ਕੂਲਰ ਨਾਲ ਥੋੜ੍ਹਾ ਮੋਟਾ ਮੁੜਕਾ ਸੁੱਕ ਗਿਆ ਸੀ। ਅਤੇ ਬਸ ਇੱਥੇ ਫਿਰ ਮੈਂ ਦੁੱਧ ਨੂੰ ਉਬਾਲਾ ਦੂੰਗੀ, ਮੈਂ ਦੁੱਧ ਪੁਣ ਲਿਆ। ਅਤੇ ਬਾਕੀ ਹੈ ਨਾ ਫਿਰ ਅਸੀਂ ਬਿਜਲੀ ਵਾਲੇ ਨੂੰ ਸੱਦ ਹੀ ਲਿਆ। ਮੈਂ ਕਿਹਾ ਵੀ ਪਰਸੋਂ ਵੀ ਆਪਣੇ ਨਾਲ ਐਂ ਹੋਈ ਸੀ ਵੀ ਆਪਾਂ ਨੂੰ ਆਈ ਸੀ, ਭੁਲੇਖੇ ਰਹੇ ਆਪਾਂ ਵੀ ਫੇਸ ਉੱਡ ਗਿਆ ਤਾਂ ਕਰਕੇ। ਅਤੇ ਉੱਦਣ ਵੀ ਫਿਰ ਆਪਦੇ ਆਪ ਹੀ ਆ ਗਈ ਸੀ। ਅਸੀਂ ਆਖਿਆ ਚੱਲ ਫੇਸ ਵੀ ਲਾਤਾ ਹੋਊਗਾ ਉਹਨਾਂ ਨੇ ਬਿਜਲੀ ਵਾਲਿਆਂ ਨੇ ਤਾਂ ਆ ਗਈ, ਅਤੇ ਐਂ ਪਤਾ ਨਹੀਂ ਵੀ ਖਰਾਬ ਹੀ ਸੀ। ਅਤੇ ਫਿਰ ਅੱਜ ਫਿਰ ਮੈਂ ਸੱਦ ਹੀ ਲਿਆ, ਮੈਂ ਰਿਸ਼ੂ ਨੂੰ ਕਿਹਾ ਵੀ ਤੂੰ ਸੱਦ ਹੀ ਲਿਆ ਵੀ ਚੱਲ ਆਪਾਂ।
ਤੇ ਬਸ ਫਿਰ ਮੈਂ ਅੱਜ ਬੁਲਾ ਹੀ ਲਿਆ ਹੈ ਨਾ, ਮੈਂ ਕਿਹਾ ਬਿਜਲੀ ਵਾਲਿਆਂ ਨੂੰ ਬੁਲਾ ਕੇ ਆਪਾਂ ਸੁੱਚ ਚੇਂਜ ਕਰਾਈਏ, ਵੀ ਤਾਂ ਰੋਜ਼ ਦੇ ਕੰਮ ਹੋ ਗਿਆ ਹੈ ਨਾ। ਹੁਣ ਕੀ ਪਤਾ ਰਾਤ ਬਰਾਤੇ ਲਾਈਟ ਜੋ ਜਾਂਦੀ ਹੈ, ਫਿਰ ਨਾ ਬੰਦਾ ਬਾਹਰ ਪੈਣ ਜੋਗਾ ਨਾ ਅੰਦਰ। ਤੇ ਫਿਰ ਇਸ ਕਰਕੇ ਮੈਂ ਬੁਲਾ ਲਿਆ। ਮੈਂ ਰਿਸ਼ੂ ਨੂੰ ਕਿਹਾ, ਮੈਂ ਕਿਹਾ ਚਾਹ ਪਾਣੀ ਪੀ ਕੇ ਆਪਦਾ ਹੈ ਨਾ 4 ਕੁ ਵਜੇ ਫਿਰ ਇਹ ਗਿਆ ਸੀ ਬੁਲਾਉਣ। ਤੇ ਮੈਂ ਕਿਹਾ ਵੀ ਤੂੰ ਐਂ ਕਹਿ ਦੇ ਰਾਤ ਦੀ ਲਾਈਟ ਹੈ ਨਹੀਂ, ਵੀ ਹੁਣੀ ਆ ਜਾ। ਫਿਰ ਨਾਲ ਹੀ ਲੈ ਆਇਆ ਸੀ ਤੇ ਫਿਰ ਅਸੀਂ ਸੁੱਚ ਚੇਂਜ ਹੀ ਕਰਾਤੀ ਤੇ ਦੂਸਰੀ ਪਾ ਗਿਆ ਉਹ ਮੇਨ ਸੁੱਚ ਜਿਹੜੀ ਰੈੱਡ ਕਲਰ ਦੀ ਹੁੰਦੀ ਆ ਉਹ, ਤੇ ਉਹ ਬਸ ਪਾ ਗਿਆ। ਤੇ ਹੁਣ ਉਹ ਜੋੜ ਵੀ ਅਸੀਂ ਚੈੱਕ ਕਰਾ ਲਏ ਸੀ ਵੀ ਅਸੀਂ, ਮੈਂ ਕਿਹਾ ਵੀ ਜੋੜ ਵੀ ਚੈੱਕ ਕਰਦੇ ਚੰਗੀ ਤਰ੍ਹਾਂ, ਵੀ ਮੈਂ ਕਿਹਾ ਫੇਰ ਹੈ ਨਾ ਕਿਤੇ ਕੋਈ ਜੋੜ ਢਿੱਲਾ ਹੋਵੇ ਫੇਰ ਹਿੱਲ ਹੁੱਲ ਜੇ ਲਾਈਟ। ਫਿਰ ਉਹਨੇ ਸਾਰੇ ਚੈੱਕ ਕੀਤੇ, ਉਹ ਕਹਿੰਦਾ ਨਹੀਂ ਜੋੜ ਤਾਂ ਵਧੀਆ ਕਸੇ ਹੋਏ ਆ, ਵੀ ਟੇਪਾਂ ਟੂਪਾਂ ਲੱਗੀਆਂ, ਸਹੀ ਹੈ ਜੋੜ ਤਾਂ। ਵੀ ਇਹੀ ਹੈ ਨਾ ਵੀ ਮੈਂ ਕਈਆਂ ਦੇ ਦੇਖੀ ਆ ਵੀ ਇਹ ਜਿਹੜੀ ਤੁਹਾਡੇ ਸੁੱਚ ਪਾਈ ਹੈ ਵੀ ਆਪਦੇ ਆਪ ਡਿੱਗ ਪੈਂਦੀ ਆ, ਤੇ ਵੀ ਸੁੱਚ ਤਾਂ ਨਵੀਂ ਆ, ਉਹ ਕਹਿੰਦੇ ਵੀ ਇਹਦੇ 'ਚ ਕੋਈ ਖਰਾਬੀ ਨਹੀਂ ਹੈਗੀ, ਤੇ ਲਾ ਕੇ ਸਾਨੂੰ ਦੇ ਗਿਆ ਉਹ ਤੇ ਆਪਦੀ ਨਵੀਂ ਸੁੱਚ ਪਾ ਗਿਆ।
ਤੇ ਆਪਦੀ ਨਵੀਂ ਸੁੱਚ ਪਾ ਗਿਆ।
ਇੱਥੇ ਜੀ ਮੈਂ ਲੱਗ ਗਈ ਸੀ ਦੀਵਾ ਜਗਾਉਣ। ਇਹ ਮੈਂ ਲਾਉਂਗੀ ਬੇਲ ਪੱਤਰ 'ਤੇ ਦੀਵਾ, ਤੇ ਕਿਉਂਕਿ ਸੋਮਵਾਰ ਦਾ ਦਿਨ ਸੀ, ਬੇਲ ਪੱਤਰ 'ਤੇ ਵੀ ਦੀਵਾ ਲਾਉਣਾ ਚਾਹੀਦਾ। ਫਿਰ ਮੈਂ ਇੱਥੇ ਦੀਵਾ ਮਿੱਟੀ ਦਾ ਹੀ ਲੈ ਲਿਆ ਸੀ, ਮੈਂ ਕਿਹਾ ਚੱਲ ਮਿੱਟੀ ਦਾ ਹੀ ਲਾ ਦਿੰਦੇ ਹਾਂ। ਬਸ ਉਹ 'ਚ ਮੈਂ ਘਿਓ ਪਾ ਲਿਆ, ਜੋਤ ਲਾ ਕੇ ਵੱਟ ਕੇ, ਤੇ ਫਿਰ ਮੈਂ ਘਿਓ ਪਾ ਕੇ ਜੋਤ ਲਾ ਕੇ ਤੇ ਫਿਰ ਮੈਂ ਇੱਥੇ ਲਾਉਣ ਆ ਗਈ ਸੀ। ਧੂਪ ਬੱਤੀ ਕਰਤੀ ਸੀ ਮੈਂ, ਜਲ ਵੀ ਚੜ੍ਹਾਤਾ ਸੀ। ਤੇ ਬਸ ਇੱਥੇ ਫਿਰ ਆਪਾਂ ਮੱਥਾ ਟੇਕਣ ਲੱਗ ਗਏ ਸੀ। ਤੇ ਇਹਦੇ ਵਿੱਚ ਵੀ ਸ਼ਿਵ ਪਾਰਵਤੀ ਹੈ ਨਾ, ਸ਼ਿਵ ਜੀ ਗੌਰਾਂ ਦਾ ਵਾਸ ਹੁੰਦਾ, ਸਾਰੇ ਦੇਵੀ ਦੇਵਤਿਆਂ ਦੇ 33 ਕਰੋੜ ਦੇਵੀ ਦੇਵਤਿਆਂ ਦਾ ਇਹਨਾਂ ਇਹਦੇ ਵਿੱਚ ਬੇਲ ਪੱਤਰ 'ਚ ਪੂਰਾ ਵਾਸ ਹੁੰਦਾ। ਤਾਂ ਕਰਕੇ ਫਿਰ ਆਪਾਂ ਇੱਥੇ ਵੀ ਦੀਵਾ ਲਾ ਤਾ ਅਤੇ ਜੋਤ ਬੱਤੀ ਕਰਕੇ ਉਹਦਾ ਮੱਥਾ ਟੇਕ ਲਿਆ ਸੀ। ਤੇ ਬਸ ਫਿਰ ਮੈਂ ਹੈ ਨਾ ਇਹ ਤੋਂ ਬਾਅਦ ਜਿਹੜੇ ਸਾਡੇ ਇੱਥੇ ਵੱਡ ਵਡੇਰਿਆਂ ਦੀ ਸਮਾਧਾਂ ਬਣੀਆਂ ਘਰੇ, ਉਹਨਾਂ ਦੇ ਫਿਰ ਮੈਂ ਧੂਪ ਬੱਤੀ ਕਰਕੇ ਜਲ ਚੜ੍ਹਾ ਕੇ ਆਈ। ਕੱਚੀ ਲੱਸੀ ਲੈ ਗਈ ਸੀ, ਮੈਂ ਕਿਹਾ ਚੱਲ ਅੱਜ ਸੋਮਵਾਰ ਆ, ਤੇ ਵੱਡ ਵਡੇਰਾ 'ਤੇ ਵੀ ਕੱਚੀ ਲੱਸੀ ਚੜ੍ਹਾਤੀ ਸੀ ਮੈਂ, ਚੜ੍ਹਾ ਕੇ ਤੇ ਫਿਰ ਆਪਦੀ ਧੂਪ ਬੱਤੀ ਕਰਤੀ ਸੀ। ਤੇ ਬਸ ਫਿਰ ਮੈਂ ਧੂਪ ਬੱਤੀ ਕਰਕੇ ਤੇ ਫਿਰ ਮੈਂ ਆਪਦਾ ਆ ਗਈ ਸੀ ਉੱਥੇ ਜੋਤ ਬੱਤੀ ਲਾ ਕੇ। ਇੱਥੇ ਫਿਰ ਅਸੀਂ ਨਾਸ਼ਤਾ ਕਰਨ ਲੱਗੇ ਸੀ ਮੈਂ ਤੇ ਸੁਨੇਹਾ, ਤੇ ਮੈਂ ਤਾਂ ਚਾਹ ਨਾਲ ਹੀ ਕਰਦੀ, ਤੁਹਾਨੂੰ ਪਤਾ ਹੀ ਸੁਨੇਹਾ ਬਸ ਦਹੀਂ ਨਾਲ ਲੱਗ ਗਈ ਸੀ ਕਰਨ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਭਾਂਡੇ ਸਾਫ਼ ਕਰਨ, ਤੇ ਮੈਂ ਕਿਹਾ ਗਰਮੀ ਬਹੁਤ ਜ਼ਿਆਦਾ ਸੀ, ਫਿਰ ਮੈਂ ਪੱਖਾ ਛੱਡ ਹੀ ਲਿਆ। ਮੈਂ ਕਿਹਾ ਦੇਖੀ ਜਾਊਗੀ, ਜੇ ਇਨਵੈਟਰ ਖਤਮ ਹੋ ਗਿਆ ਵੀ ਫਿਰ ਹੈ ਨਾ ਦੇਖ ਲਾਂਗੇ ਆਈਂ ਚੱਲ। ਤੇ ਬਾਕੀ ਮੈਂ ਸਾਰਾ ਦਿਨ ਤਾਂ ਮੇਰਾ ਅੱਧਾ ਦਿਨ ਤਾਂ ਕੰਮ 'ਚ ਹੀ ਨਿਬੜ ਗਿਆ ਬਾਹਰ। ਤੇ ਬਸ ਫਿਰ ਮੈਂ ਭਾਂਡੇ ਮਾਂਜਣ ਲੱਗੇ, ਪੱਖਾ ਛੱਡਿਆ ਸੀ ਰਸੋਈ 'ਚ, ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਪਸੀਨੇ ਪਸੀਨਾ ਆਈ ਜਾਂਦਾ ਸੀ। ਤਾਂ ਕਰਕੇ ਫਿਰ ਮੈਂ ਇੱਥੇ ਭਾਂਡੇ ਬਸ ਸਾਰੇ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲੂੰਗੀ ਸਾਈਡ 'ਤੇ ਧੋ ਕੇ, ਤੇ ਚਾਹ ਚੂਹ ਵਾਲੇ ਹੈ ਨਾ ਰੋਟੀ ਵਾਲੇ ਧੋ ਕੇ ਫਿਰ ਇਹਨਾਂ ਨੂੰ ਆਪਾਂ ਸਾਬਣ ਨਾਲ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਤੇ ਬਸ ਫਿਰ ਹੈ ਨਾ ਇਹ ਕੰਮ ਹੀ ਹੁੰਦੇ ਆਪਣੇ ਡੇਲੀ ਰੂਟੀਨ ਦੇ ਵਿੱਚ, ਭਾਂਡੇ ਮਾਂਜਤੇ, ਝਾੜੂ ਲਾ ਤਾ, ਪੋਚੇ ਲਾ ਤੇ, ਤੇ ਰੋਟੀ ਬਣਾ ਲਈ, ਆਟਾ ਗੁੰਨ ਲਿਆ, ਸਬਜ਼ੀ ਬਣਾ ਲਈ, ਦੁੱਧ ਨੂੰ ਉਬਾਲਾ ਦੇ ਤਾ, ਕੱਪੜੇ ਧੋ ਲਏ, ਤੇ ਇਹੀ ਹੁੰਦਾ ਆਪਣਾ ਡੇਲੀ ਦਾ ਰੂਟੀਨ।
ਤੇ ਬਸ ਫਿਰ ਹੈ ਨਾ ਮੈਂ ਜਿਹੜੇ ਆਪਣੇ ਕੰਮ ਕਾਰ ਘਰ ਦੇ ਸੀ ਉਹ ਮੈਂ ਕਰੀ ਜਾਂਦੀ ਹਾਂ ਫਟਾਫਟ। ਤੇ ਅੱਜ ਮੈਂ ਕੱਪੜੇ ਕੀ ਧੋਣੇ ਸੀ, ਕੱਪੜੇ ਤਾਂ ਧੋਣ ਵਾਲੇ ਪਏ ਸੀ, ਪਰ ਜਦੋਂ ਲਾਈਟ ਹੀ ਹੈ ਨਹੀਂ ਸੀ ਫਿਰ ਆਪਾਂ ਕੱਪੜੇ ਕੀ ਧੋਣੇ ਸੀ ਹੈ ਨਾ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਜੇ ਮੈਨੂੰ ਐਂ ਸੀ ਵੀ ਚੱਲ ਫੇਰ ਤੁਹਾਡੇ ਆ ਜਾਊਗੀ, ਮੈਂ ਕਿਹਾ ਚੱਲ ਦੁਪਹਿਰੇ ਜਾਂ ਸ਼ਾਮ ਨੂੰ ਧੋ ਲਾਂਗੇ। ਤੇ ਫਿਰ ਮੈਂ ਧੋਤੇ ਨਹੀਂ, ਮੈਂ ਕਿਹਾ ਚੱਲ ਕੱਲ੍ਹ ਨੂੰ ਧੋਵਾਂਗੇ, ਹੁਣ ਮੈਂ ਕਿਹਾ ਕੀ ਧੋਣੇ ਆ। ਤੇ ਇੱਥੇ ਚਾਹ ਮੇਰੀ ਪਈ ਸੀ ਬਚੀ ਕੈਟਲ ਦੇ ਵਿੱਚ ਤੇ ਮੈਂ ਮਾਂਜਣ ਲੱਗੀ। ਫਿਰ ਮੈਂ ਨਾ ਇਹਦੇ ਵਿੱਚ ਗਲਾਸ 'ਚ ਕੱਢ ਕੇ ਢੱਕਤੀ ਸੀ, ਮੈਂ ਕਿਹਾ ਚੱਲ ਪੀ ਲਾਂਗੇ ਆਪਾਂ, ਤੇ ਵੀ ਕਾਹਨੂੰ ਡੋਲਣੀ ਆ ਹੈ ਨਾ। ਤੇ ਵੀ ਹੁਣ ਤਾਂ ਬਣਾਈ ਸੀ ਆਪਾਂ, ਤਾਜ਼ੀ ਬਣਾਈ ਸੀ, ਆਪਾਂ ਕਿਹੜਾ ਵੀ ਐਂ ਬੇਹੀ ਵਾਲੀ ਸੀ। ਤੇ ਫਿਰ ਮੈਂ ਤਾਂ ਕਰਕੇ ਮੈਂ ਗਲਾਸ 'ਚ ਕੱਢ ਕੇ ਰੱਖਤੀ ਸੀ। ਤੇ ਹੁਣ ਤਾਂ ਚਾਹ ਗਰਮੀ 'ਚ ਪੀਣੀ ਨਹੀਂ ਚਾਹੀਦੀ, ਇਗਨੋਰ ਕਰਨੀ ਚਾਹੀਦੀ ਚਾਹ। ਤੇ ਫਿਰ ਵੀ ਮੈਂ ਹੈ ਨਾ ਮੈਂ ਕਿਹਾ ਚੱਲ ਹੁਣ ਵੀ ਕੋਈ ਪੀਣ ਵਾਲਾ ਤਾਂ ਹੈ ਨਹੀਂ ਸੀ, ਰਿਸ਼ੂ ਵੀ ਸਕੂਲ ਚਲਿਆ ਸੀ, ਸੁਨੇਹਾ ਵੀ, ਬਾਕੀ ਇਹ ਪੀਂਦੇ ਵੀ ਨਹੀਂ ਹੈਗੇ, ਰੋਟੀ ਰੂਟੀ ਨਾਲ ਤਾਂ ਪੀ ਪੂ ਲੈਂਦੇ ਆ। ਤੇ ਬਾਕੀ ਇਹਨਾਂ ਦਾ ਮੈਂ ਦਹੀਂ ਜਮਾਇਆ ਸੀ ਤਾਂ ਕਰਕੇ। ਤੇ ਬਸ ਫਿਰ ਇਹ ਹੈ ਨਾ ਆਪਦਾ ਜਾ ਵੜੇ ਸੀ। ਫਿਰ ਮੈਂ ਚਾਹ ਮੈਂ ਕਿਹਾ ਚੱਲ ਮੈਂ ਪੀ ਲੂੰਗੀ, ਉੱਥੇ ਰੱਖ ਦੇ। ਵੀ ਦੂਜਾ ਸੁਨੇਹਾ ਨੂੰ ਕਿਹਾ, ਸੁਨੇਹਾ ਪਾ ਕੇ ਲਿਆਈ ਸੀ ਰੋਟੀ ਨਾਲ ਚਾਹ। ਫਿਰ ਮੈਂ ਰੋਟੀ ਨਾਲ ਤਾਂ ਪੀ ਲਈ ਸੀ, ਬਾਕੀ ਫਿਰ ਮੈਨੂੰ ਪਤਾ ਨਹੀਂ ਸੀ ਵੀ ਕੈਟਲ ਦੇ ਵਿੱਚ ਵੀ ਚਾਹ ਪਈ ਹੈ, ਤਾਂ ਕਰਕੇ ਫਿਰ ਮੈਂ ਉੱਥੇ ਰੱਖਤੀ ਸੀ। ਤੇ ਬਸ ਇੱਥੇ ਮੈਂ ਭਾਂਡੇ ਹੁਣ ਮੈਂ ਮਾਂਜਤੇ ਆਪਦੇ ਤੇ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਰੋਟੀ ਪਕਾਉਣ। ਰੋਟੀ ਮੈਂ ਇਹ ਪਕਾਉਣ ਲੱਗੀ ਸੀ ਦੁਪਹਿਰ ਦੀ, 10:30 ਵਜੇ ਦਾ ਟਾਈਮ ਸੀ। ਤੇ ਇਹ ਮੈਂ ਤਾਂ ਪਕਾਉਣ ਲੱਗੀ ਸੀ ਕਿਉਂਕਿ ਅਸੀਂ ਅੱਜ ਜਾਣਾ ਸੀ, ਮੈਂ ਤੇ ਸੁਨੇਹਾ ਨੇ ਫਾਰਮ ਭਰਨ ਸੁਨੇਹਾ ਦਾ ਬੀਕੌਮ ਦਾ। ਤੇ ਉਹ ਤਾਂ ਕਰਕੇ ਮੈਂ ਰੋਟੀ ਫਿਰ ਜਲਦੀ ਲਾਤੀ ਸੀ। ਮੈਂ ਕਿਹਾ ਚੱਲ ਕੀ ਪਤਾ ਉੱਥੇ ਕਿੰਨਾ ਕੁ ਟਾਈਮ ਲੱਗੂਗਾ, ਵੀ ਮੈਂ ਰੋਟੀ ਲਾ ਦਾਂ ਚੱਲ। ਤੇ ਤਾਂ ਕਰਕੇ ਫਿਰ ਮੈਂ ਇੱਥੇ ਰੋਟੀ ਲਾਉਣ ਲੱਗ ਗਈ ਸੀ। ਮੈਂ ਕਿਹਾ ਫਟਾਫਟ ਰੋਟੀ ਲਾ ਕੇ ਵੀ ਬਾਕੀ ਕੰਮ ਤਾਂ ਫਿਰ ਹੁਣ ਆਪਣੇ ਕੀ ਕਰਨ ਵਾਲੇ ਸੀ, ਪਾਣੀ ਤੋਂ ਲਾਈਟ ਤੋਂ ਬਿਨਾਂ ਕੀ ਕੰਮ ਹੁੰਦਾ, ਕੱਪੜੇ ਵਗੈਰਾ ਧੋਣੇ ਸੀ ਫਿਰ। ਤੇ ਇਸ ਕਰਕੇ ਫਿਰ ਮੈਂ ਨਾ ਰੋਟੀ ਮੈਂ ਕਿਹਾ ਚੱਲ ਫਟਾਫਟ ਬਣਾ ਕੇ। ਇੱਥੇ ਫਿਰ ਮੈਂ ਲੱਗ ਗਈ ਸੀ ਪੱਖਾ ਦੀ ਤਾਰ ਇਕੱਠੀ ਕਰਕੇ ਰੱਖਣ, ਮੈਂ ਕਿਹਾ ਇੱਕ ਸਾਈਡ 'ਤੇ ਕਰਦਾ। ਫਿਰ ਮੈਂ ਆ ਗਈ ਸੀ ਇੱਥੇ ਸੈਲਫ ਸਾਫ਼ ਕਰਨ, ਗੈਸ ਵਗੈਰਾ। ਤੇ ਬਸ ਫਿਰ ਮੈਂ ਨਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ। ਤੇ ਫਿਰ ਮੈਂ ਇੱਥੇ ਪਹਿਲਾਂ ਝਾੜੂ ਲਾਉਣ ਲੱਗ ਗਈ ਸੀ। ਝਾੜੂ ਮੈਂ ਤਾਂ ਲਾਉਂਦੀ ਸੀ, ਇੱਥੇ ਨਾ ਚੂਹੀ ਨੇ ਮਿੰਗਣੀ ਮਿੰਗਣਾ ਕੀਤੀਆਂ ਪਈਆਂ ਸੀ। ਤੇ ਮੈਂ ਤਾਂ ਕਰਕੇ ਮੈਂ ਕਿਹਾ ਪਹਿਲਾਂ ਇਹਨੂੰ ਝਾੜਦਾ ਚੰਗੀ ਤਰ੍ਹਾਂ ਸੈਲਫ ਨੂੰ ਵੀ, ਫਿਰ ਆਪਾਂ ਸਾਫ਼ ਕਰਾਂਗੇ। ਤੇ ਪਿੰਜਰੇ ਦੇ ਵਿੱਚ ਨਾ ਮੈਂ ਉੱਧਰਲੇ ਦੂਜੇ ਘਰੋਂ ਪਿੰਜਰਾ ਲਿਆ ਕੇ ਰੋਟੀ ਲਾਈ। ਕੱਲ੍ਹ ਵੀ ਐਂ ਹੋਇਆ, ਕੱਲ੍ਹ ਰੋਟੀ ਲੈ ਗਈ ਪਿੰਜਰਾ 'ਚੋਂ ਤੇ ਪਿੰਜਰਾ ਉਵੇਂ ਪਿਆ ਰਿਹਾ ਤੇ ਵਿੱਚ ਆਈ ਨਹੀਂ। ਤੇ ਅੱਜ ਵੀ ਫਿਰ ਮੈਂ ਰੋਟੀ ਜਮ੍ਹਾਂ ਹੀ ਸੁੱਕੀ ਲਾਈ। ਅੱਜ ਵੀ ਇਹੀ ਗੱਲ ਹੀ ਹੋਈ ਜਦੋਂ ਅਸੀਂ ਜਾ ਕੇ ਮੁੜੀਆਂ ਮੈਂ ਤੇ ਸੁਨੇਹਾ, ਤੇ ਰੋਟੀ ਹੈ ਨਹੀਂ ਸੀ, ਪਿੰਜਰਾ ਪਿਆ ਸੀ ਉਵੇਂ ਖੁੱਲ੍ਹਾ ਤੇ ਪਿੰਜਰੇ ਦੇ ਵਿੱਚ ਆਈ ਨਹੀਂ। ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਇਹਨਾਂ ਦੀ ਨਾ ਵੀ ਉਹ ਜਿਹੜੀ ਉੱਪਰਲਾ ਲੋਕ ਜਿਹਾ ਹੁੰਦਾ ਪਿੰਜਰੇ ਦਾ ਵੀ ਉਹ ਖਰਾਬ ਲੱਗਦਾ ਵੀ ਤਾਂ ਹੀ ਹੈ ਨਾ, ਜਦੋਂ ਰੋਟੀ ਐਂ ਜ਼ੋਰ ਨਾਲ ਖਿੱਚਦੀ ਹੈ ਚੂਹੀ, ਕਿਉਂਕਿ ਕਰੜੀ ਹੁੰਦੀ ਰੋਟੀ ਜਿਹੜੀ ਜਮ੍ਹਾਂ ਉਹ ਹੁੰਦੀ ਆ ਸੁੱਕੀ ਹੋਈ, ਉਹ ਲਾਈ ਸੀ। ਮੈਂ ਕਿਹਾ ਜੇ ਉਹ ਖਿੱਚੂਗੀ ਫਿਰ ਤਾਂ ਆਊਗੀ ਹੈ ਨਾ, ਖਿੱਚੀ ਜਾਂਦੀ ਉਹ ਕੁੰਡੀ ਜਿਹੀ ਵੀ ਲੋਕ ਢਿੱਲਾ ਹੋ ਕੇ ਡਿੱਗ ਪੈਂਦਾ ਤੇ ਪਰ ਉਹ ਡਿੱਗਿਆ ਤਾਂ ਡਿੱਗਿਆ ਹੀ ਨਹੀਂ ਸੀ। ਮੈਂ ਕਿਹਾ ਵੀ ਉਹ ਫਿਰ ਖਰਾਬ ਹੈ ਉਹਨਾਂ ਦਾ ਲੋਕ ਜਿਹਾ ਤੇ ਮੈਂ ਕਿਹਾ ਚੱਲ ਨਵਾਂ ਹੀ ਲਿਆਉਣਾ ਪੈਣਾ ਆਪਾਂ ਨੂੰ ਵੀ ਪਿੰਜਰਾ। ਫਿਰ ਮੈਂ ਕਿਹਾ ਚੱਲ ਆਪਾਂ ਜਿੱਦਣ ਸ਼ਹਿਰ ਸ਼ੁਰ ਗਏ ਉੱਦਣ ਲਿਆਵਾਂਗੇ, ਦੂਜਾ ਲੱਕੜ ਦਾ ਹੀ ਲੈ ਆਵਾਂਗੇ ਤੇ ਉਹਦੇ ਵਿੱਚ ਚੱਲ ਆ ਜਾਇਆ ਕਰਨਗੀਆਂ ਚੂਹੀਆਂ ਹੈ ਨਾ, ਕਿਉਂਕਿ ਦੋ ਤਿੰਨ ਹੋਈਆਂ ਪਈਆਂ ਤੇ ਐਂ ਰੈਕ ਦੇ ਵਿੱਚ ਕੱਪੜੇ ਵਗੈਰਾ ਵੀ ਪਏ ਆ ਹੈ ਨਾ, ਟੁੱਕਣ ਦਾ ਡਰ ਰਹਿੰਦਾ, ਬੱਚਿਆਂ ਦੇ ਕੱਪੜੇ ਕਾਊਂਟਰ ਦੇ ਵਿੱਚ ਸੁਨੇਹਾ ਦੇ ਆ, ਫਿਰ ਐਂ ਨਹੀਂ ਪਤਾ ਹੈ ਨਾ ਕਦੋਂ ਚੀਜ਼ ਟੁੱਕ ਜੇ ਚੀਜ਼ ਕੱਪੜਾ ਹੈ ਨਾ, ਤੇ ਤਾਂ ਕਰਕੇ ਫਿਰ ਬਾਕੀ ਉਹ ਹੋਰ ਵੀ ਚੀਜ਼ਾਂ ਆਪਣੀਆਂ ਸੌਦਾ ਪੱਤਾ ਕਈ ਵਾਰ ਬਾਹਰ ਰਹਿ ਜਾਂਦਾ, ਉਹਦਾ ਵੀ ਡਰ ਹੀ ਰਹਿੰਦਾ। ਤੇ ਡਰ ਤਾਂ ਹੈਗਾ ਹੀ ਕਿਉਂਕਿ ਉਹਦੇ ਵਿੱਚ ਨਾ ਰੈਕ ਦੇ ਵਿੱਚ ਸੁਨੇਹਾ ਨੇ ਲਿਫਾਫਾ ਐਵੇਂ ਰੱਖਤਾ ਚੌਲਾਂ ਦੇ ਆਟੇ ਦਾ, ਉਹ ਵੀ ਟੁੱਕਿਆ ਪਿਆ ਸੀ ਕੱਲ੍ਹ ਮੈਂ ਦੇਖਿਆ, ਫਿਰ ਮੈਂ ਡੱਬੇ ਦੇ ਵਿੱਚ ਕੱਢਿਆ ਉਹ। ਤੇ ਕੋਈ ਨਾ ਕੋਈ ਚੀਜ਼ ਤਾਂ ਬਾਹਰ ਰਹਿ ਹੀ ਜਾਂਦੀ ਆ ਤੇ ਤਾਂ ਕਰਕੇ ਨਾ ਬਹੁਤ ਔਖਾ ਕਰ ਰੱਖਿਆ ਚੂਹੀਆਂ ਨੇ। ਤੇ ਬਿੱਲੀ ਆਉਂਦੀ ਤਾਂ ਹੈਗੀ ਹੈ, ਬਿੱਲੀ ਨਾ ਸੂਈ ਹੋਈ ਆ ਤੇ ਉਹ ਹੁਣ ਅੰਦਰ ਘੱਟ ਵੜਦੀ ਆ, ਬੈਠੀ ਤਾਂ ਰਹਿੰਦੀ ਹੈ ਬਾਹਰ ਬੂਰ ਤੇ ਅੰਦਰ ਨਹੀਂ ਵੜਦੀ, ਡਰਦੀ ਤਾਂ ਕਰਕੇ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਇੱਥੇ ਸਾਫ਼ ਸਫਾਈ ਕਰਨ, ਕੱਪੜਾ ਲੀੜਾ ਚੱਕਣ ਜਿਹੜਾ ਫਾਲਤੂ ਪਿਆ ਸੀ। ਤੇ ਬਸ ਇੱਥੇ ਮੈਂ ਸੈੱਟ ਕਰ ਦੂੰਗੀ ਸਾਰਾ ਰੂਮ ਹੈ ਨਾ, ਜਿਹੜਾ ਕੋਈ ਫਾਲਤੂ ਕੱਪੜਾ ਲੀੜਾ ਸਾਰਾ ਸਮਾਨ ਚੱਕ ਦੂੰਗੀ। ਤੇ ਇੱਥੇ ਕਰਾਂਗੇ ਵੀਡੀਓ the and. ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਸੋਹਣੇ ਸੋਹਣੇ, ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।